ਹਲੋ ਹਾਂਜੀ ਬਾਬਾ ਜੀ ਕੀ ਕਹਿਣਾ ਚਾਹੋਗੇ ਭਾਉਣਾਵਾ ਕੀ ਨੇ ਫਤਿਹ ਬੁਲਾ ਕੇ ਸੰਗਤ ਦੇ ਦਰਮਿਆਨ ਜਿਹੜੇ ਆਪਣਾ ਵਿਚਾਰ ਰੱਖ ਸਕਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੇ ਜਨਮ ਸਥਾਨ ਤੇ ਸਰਬੱਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਨੇ ਇਹ ਸੰਗਤ ਜੰਮਰਕੋਟ ਦੀ ਸੰਗਤ ਹਰ ਸਾਲ ਦੀ ਤਰ੍ਹਾਂ ਇਸ ਵਕਤ ਚੌਥੀ ਜਿਹੜੇ ਸ਼ਬਦ ਚੌਕੇ ਆ ਉਹ ਲੈ ਕੇ ਬਾਬਾ ਜੀ ਦੇ ਦਰ ਤੇ ਹਾਜ਼ਰ ਹੋਏ ਨੇ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਸੋ ਸਭ ਸੰਗਤਾਂ ਬਾਬਾ ਜੀ ਦੇ ਦੁਆਰ ਤੇ ਆ ਕੇ ਹਾਜ਼ਰੀਆਂ ਭਰਦੀਆਂ ਨੇ ਔਰ ਅਰਦਾਸ ਕਰਦੀਆਂ ਨੇ ਆਪੋ ਆਪਣੇ ਜੋ ਉਹਨਾਂ ਦੇ ਕੋਈ ਕਾਰੋਬਾਰਾਂ ਚ ਵਾਧਾ ਜੋ ਸੰਗਤਾਂ ਤੰਦਰੁਸਤੀ ਦੀਆਂ ਦਾਤਾਂ ਮੰਗਦੀਆਂ ਨੇ ਸਰਬੱਤ ਨੂੰ へ ਬਾਬਾ ਜੀ ਅਰਦਾਸਾਂ ਨੂੰ ਪੂਰਿਆ ਕਰਦੇ ਨੇ ਤੇ ਉਹਨਾਂ ਦੇ ਦਰ ਤੇ ਜੋ ਵੀ ਆਇਆ ਇੱਥੇ ਸੋ ਝੋਲੀਆਂ ਭਰ ਕੇ ਜਾਂਦਾ ਏ ਤਨ ਤਨ ਬਾਬਾ ਦੀਪ ਸਿੰਘ ਜੀ ਤਨ ਤਨ ਅਮਰ ਸ਼ਹੀਦ ਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਦਰ ਤੋਂ ਬਹੁਤ ਕੁਛ ਸੰਗਤਾਂ ਜਿਹੜੀਆਂ ਉਹ ਪ੍ਰਾਪਤ ਕਰ ਰਹੀਆਂ ਨੇ ਅੱਜ 2 ਦਿਨ ਦਾ ਜੋੜ ਮੇਲਾ ਜਿਹੜਾ ਸੰਗਤਾਂ ਬਹੁਤ ਹੀ ਖੁਸ਼ੀਆਂ ਮਨਾ ਰਹੀਆਂ ਨੇ ਸੋ ਸਰਬੱਤ ਹੀ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਬੋਲੇ ਹਨ ਇਹਨਾਂ ਮੇਸਰਵ ਤਨਤਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਚੱਲਦਾ ਹੈ ਕਿਦੋਂ ਤੋਂ ਸ਼ੁਰੂ ਹੋਇਆ ਤੇ ਕਿੰਨੀ ਤਰੀਕ ਤੱਕ ਚੱਲਣਾ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਕੀਤੇ ਗਏ ਨੇ ਵਾਹਿਗੁਰੂ ਜिक्का ਖਾਲਸਾ ਵਾਹਿਗੁਰੂ ਜिक्की ਬਤੇ ਤੰਦਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਦੇ ਸਬੰਧ ਵਿੱਚ ਅੱਜ 25 ਤਰੀਕ ਤੋਂ ਖੜਪੜ ਸਾਹਿਬ ਰੰਗ ਕੀਤੇ ਗਏ ਨੇ 25 26 27 ਨੂੰ ਭੋਗ ਪਾਏ ਜਾਣਗੇ ਔਰ ਅੱਜ ਤੋਂ ਹੀ ਜਿਹੜਾ ਮੇਲਾ ਆ ਉਹ ਸ਼ੁਰੂ ਹੋ ਗਿਆ ਜੀ 28 ਤਰੀਕ ਨੂੰ ਜਿਹੜਾ ਇੰਟਰਨੈਸ਼ਨਲ ਕਬੱਡੀ ਕੱਪ ਹੋਵੇਗਾ ਔਰ ਇਸ ਜਿਹੜੀ ਪ੍ਰਬੰਧ ਦੀ ਗੱਲ ਹੈ ਜੀ ਉਹ ਹਰ ਤਰ੍ਹਾਂ ਦਾ ਬੜੇ ਚੜਦੀ ਕਲਾ ਨਾਲ ਸੰਗਤਾਂ ਦੇ ਸਹਿਯੋਗ ਨਾਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਹਰ ਤਰ੍ਹਾਂ ਦਾ ਚਸਤੀ ਕਿੰਨਾ ਵੀ ਸੰਗਤ ਦੀ ਠਹਿਰਨ ਦਾ ਸੰਗਤ ਦਾ ਆਉਣ ਜਾਣ ਦਾ ਸੰਗਤ ਦਾ ਲੰਗਰਾਂ ਦਾ ਸੰਗਤ ਦੇ ਰਹਿਣ ਵਾਲਾ ਸਾਰੇ ਪ੍ਰਬੰਧ ਜਿਹੜੇ ਨੇ ਪੂਰੇ ਚੜਦੀ ਕਲਾ ਨਾਲ ਸੰਗਤਾਂ ਦੇ ਸਹਿਯੋਗ ਨਾਲ ਕੀਤੇ ਗਏ ਨੇ ਇਸ ਸਮਾਗਮ ਦੇ ਕਿੰਨਾ ਇੱਕ ਵਿਸ਼ੇਸ਼ ਢਾਢੀ ਜਥੇ ਇੱਕ ਦੋ ਲੱਗਣੇ ਨੇ ਉਹਦੇ ਬਾਰੇ ਕੋਣ ਕੋਣ ਪਹੁੰਚ ਰਿਹਾ ਹੈ ਜਿਹੜਾ ਮੈਂ ਇੱਕ ਢਾਢ ਬਨਕ ਵਿਸ਼ਰੀ ਜਾਂ ਜਿਹੜੇ ਦਵਾਨ ਹਾਲ ਨੇ ਜੀ ਉਹ ਅੱਜ ਰਾਤੋਂ ਸਟਾਰਟ ਹੋ ਜਣੇ ਨੇ ਜੀ ਉਹਦੇ ਬਾਅਦ ਕੱਲ 26 ਨੂੰ ਦਿਨ ਨੂੰ ਹੈ ਔਰ 27 ਰਾਤ ਨੂੰ ਹੈ 28 ਨੂੰ ਜਿਹੜਾ ਆ ਉਹ ਦਿਨ ਦਾ ਸਮਾਗਮ ਹੈ ਦਵਾਨ ਹਾਲ ਦੇ ਵਿੱਚ ਉਹਦੇ ਬਾਅਦ ਜਿਹੜਾ ਨਾਲ ਹੀ ਕਬੱਡੀ ਸ਼ੁਰੂ ਹੋ ਜਾਣੀ ਹੈ ਕਬੱਡੀ ਖਿਡਾਰੀ ਕਿਹੜੇ ਕਿਹੜੇ ਪਹੁੰਚ ਰਹੇ ਨੇ ਇੱਥੇ ਕਬੱਡੀ ਖਿਡਾਰੀ ਦੀ ਜਿਹੜੀ ਜਾਣਕਾਰੀ ਉਹ ਸਾਡੇ ਖੋਜ ਨੇ ਹਰਜੀਤ ਸਿੰਘ ਉਹਨਾਂ ਦੇ ਵੱਲੋਂ ਸਾਰਾ ਜਿਹੜਾ ਵੀ ਪ੍ਰਬੰਧ ਹੈ ਉਹ ਕੀਤਾ ਗਿਆ ਹੈ ਉਹਨਾਂ ਤੋਂ ਹੀ ਇਹ ਸਾਰੀ ਜਾਣਕਾਰੀ ਚਾਹੀਦੀ ਹੈ ਤਾਂ ਜਿਹੜੇ ਵੀ ਨੌਜਵਾਨ ਆਉਂਦੇ ਨੇ ਬੁਲਟਾਂ ਦੇ ਪਟਾਕੇ ਮਰਵਾਉਂਦੇ ਜਾਂ ਮੋਟਰਸਾਈਕਲਾਂ ਦੇ ਸਲੰਤਰ ਲਾ ਕੇ ਜਾਂ ਟਰੈਕਟਰ ਟਰਾਲੀਆਂ ਨੂੰ ਉੱਚੀ ਕਰਕੇ ਸਪੀਕਰ ਲਾਉਂਦੇ ਨੇ ਉਹਨਾਂ ਨੂੰ ਕੀ ਬੇਨਤੀ ਰਹੇਗੀ ਤੁਹਾਡੀ ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਅਸੀਂ ਪਹਿਲਾਂ ਤੋਂ ਹੀ ਬੇਨਤੀ ਕਰਦੇ ਆ ਰਹੇ ਹਾਂ ਕਿ ਬੜਾ ਸ਼ਾਂਤੀ ਦੇ ਨਾਲ ਕੋਈ ਵੀ ਜਿਹੜਾ ਮੋਟਰਸਾਈਕਲ ਜਾਂ ਆ ਜਿਹੜਾ ਸਾਊਂਡ ਵਾਲਾ ਇਹ ਸਿਸਟਮ ਹੈ ਉਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਬਿਲਕੁਲ ਐਂਟਰੀ ਬੰਦ ਕਰ ਦਿੱਤੀ ਗਈ ਹੈ ਜੀ ਕੋਈ ਵੀ ਸਾਊਂਡ ਸਿਸਟਮ ਜਿਹੜਾ ਲਾਉਈ ਨਹੀਂ ਕੀਤਾ ਗਿਆ ਇਸੇ ਤਰ੍ਹਾਂ ਇਹ ਜਿਹੜਾ ਬਾਹਰ ਵੀ ਉਹਨਾਂ ਨੂੰ ਅਪੀਲ ਕਰਦੇ ਆ ਕਿ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਛੋਰਿਆ ਜਾਂ ਕਿਸੇ ਤਰ੍ਹਾਂ ਡਿਸਟਰਬਨਸ਼ਨ ਹੈ ਉਹ ਨਾ ਕੀਤੀ ਜਾਵੇ ਵਹੀਕਲਾਂ ਦੀ ਪਾਰਕਿੰਗ ਨੂੰ ਲੈ ਕੇ ਕਿਹੋ ਜਿਹਾ ਪ੍ਰਬੰਧ ਹੈ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਜੀ ਖਾਲੜਾ ਰੋਡ ਤੋਂ ਇਹ ਵਨ ਸਾਈਡ ਤੋਂ ਆ ਰਿਹਾ ਹੈ ਉਧਰੋਂ ਅਲੱਗ ਪਾਰਕਿੰਗ ਹੈ ਜਿਹੜਾ ਭਿੱਖੀਪਿੰਡ ਵੱਲੋਂ ਐਂਟਰੀ ਆ ਰਹੀ ਗੁਰਦੁਆਰਾ ਸਾਹਿਬ ਦੀ ਉਦੀ ਅਲੱਗ ਪਾਰਕਿੰਗ ਦਿੱਤੀ ਗਈ ਜਿਹੜੀ ਸੰਗਤ ਦੂਰ ਡਰਾਡਿਆਂ ਤੋਂ ਆਉਂਦੀ ਉਹਨਾਂ ਦਾ ਰਹਿਣ ਸਹਿਣ ਦਾ ਕਿਹੋ ਜਿਹਾ ਪ੍ਰਬੰਧ ਕੀਤਾ ਗਿਆ ਉਹਨਾਂ ਦਾ ਪੂਰਾ ਜੀ ਰਹਿਣ ਦਾ ਇੱਕ ਜਿੱਥੇ ਆਪਾਂ ਬੈਠੇ ਆ ਇਹਦੇ ਉੱਪਰ ਵੀ ਇੱਕ ਸਰਾਏ ਆ ਜੀ ਇਸਦੇ ਨਾਲ ਹੀ ਇਹ ਜਦੋਂ ਆਪਾਂ ਬਾਹਰ ਜਾਂਦੇ ਆ ਰਾਈਟ ਸਾਈਡ ਜਿਹੜੀ ਆ ਉਹ ਵੀ ਇੱਕ ਸਰਾਏ ਦਾ ਜਿਹੜਾ ਆ ਪੂਰਾ ਪ੍ਰਬੰਧ ਕੀਤਾ ਗਿਆ ਠੀਕ ਹੈ ਜੀ ਧੰਨਵਾਦ ਜੀ ਧੰਨਵਾਦ ਤੁਹਾਡਾ ਖਾਲਸਾ ਬੈਜੀ ਕੀ ਹਾਲ ਹੈ ਜੀ ਹਾਂ ਜੀ ਸਰ ਕੀ ਨਾਮ ਆਪਣਾ ਜੀ ਇੰਸਪੈਕਟਰ ਗੁਰਚਰਨ ਸਿੰਘ ਐਸਐਚਓ ਪਿਕੀ ਬੀ ਸਰ ਇਸ ਵੇਲੇ ਤਨਤਨ ਬਾਬਾ ਦੀਪ ਸਿੰਘ ਜੀ ਸ਼ਹੀਦ ਤਿੰਨ ਉਹ ਇਹ ਦਿਨਾਂ ਜੋੜ ਮੇਲਾ ਜਿਹੜਾ ਇਸ ਜਗ੍ਹਾ ਤੇ ਪਉਂਡ ਸਾਹਿਬ ਕੇ ਮਨਾਇਆ ਜਾਣਾ ਕਿਸ ਤਰੀਕੇ ਦੇ ਪੁਲਿਸ ਵੱਲੋਂ ਪ੍ਰਬੰਧ ਨੇ ਪ੍ਰਸ਼ਾਸਨ ਕਿਸ ਤਰੀਕੇ ਨਾਲ ਅਲਰਟ ਹੈ ਵੇਖੋ ਜੀ ਬਾਬੇ ਦੀਪ ਸਿੰਘ ਜੀ ਦੇ ਜਨਮ ਦਿਨ ਦਾ ਜੋ ਵੀ ਸਮਾਗਮ 25 ਤੋਂ ਲੈ ਕੇ 28 ਤੱਕ ਮਨਾਇਆ ਜਾ ਰਿਹਾ ਜੀ ਉਹਨਾਂ ਦੇ ਦਿੱਤਾ ਨਿਰਦੇਸ਼ ਜੋ ਐਸਐਸਪੀ ਸਾਹਿਬ ਵੱਲੋਂ ਸਾਨੂੰ ਦਿੱਤੇ ਗਏ ਉਹਦੇ ਪੁਖਤਾ ਪ੍ਰਬੰਧ ਪੁਲਿਸ ਦੇ ਆ ਨਾਲੇ 26 ਜਨਵਰੀ ਦਾ ਵੀ ਨਾਲ ਆਪਾਂ ਸਮਾਗਮ ਚੱਲੂਗਾ ਜਿਵੇਂ ਆਪਣੇ ਕਿ ਵेन ਵੀ ਆਪਾਂ ਛੰਡੇ ਦੀ ਰਸਮ ਕਰਦੇ ਆਂ ਸਲਾਮੀ ਦਾ ਉਹ ਵੀ ਆਪਾਂ ਸਾਰਿਆਂ ਨੂੰ ਵਧਾਈਆਂ ਦੇਣੇ ਬਾਬੇ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਵਧਾਈ ਤੇ ਵਧਾਈਆਂ ਦੇਣੇ ਆਂ ਜੀ ਬਾਕੀ ਬਾਬਾ ਦੀਪ ਸਿੰਘ ਜੀ ਦੇ ਬਹੁਤ ਦੂਰੋਂ ਦੂਰੋਂ ਸਖਤਾਂ ਆਉਂਦੀਆਂ ਪੁਲਿਸ ਦੇ ਬਹੁਤ ਸਖਤ ਪ੍ਰਬੰਧ ਹੈ ਜੀ ਸਰ ਫਿਰ ਵੀ ਕਈ ਵਾਰ ਵੇਖ ਨੂੰ ਮਿਲਦਾ ਜਿਵੇਂ ਕਿ ਹੁੱਲੜ ਬਾਜੀ ਹੁੰਦੀ ਹੈ ਬੁਲਟ ਦੇ ਪਟਾਕੇ ਮરાਏ ਜਾਂਦੇ ਕਿਵੇਂ ਇਹਦੇ ਪ੍ਰਬੰਧ ਐਸੇ ਔਰ ਉਹਨਾਂ ਸ਼ਰਾਰਤੀ ਅੰਸਰਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ ਚੈਨਲ ਦੇ ਮਾਧਿਅਮ ਨਾਲ ਮੈਸੇਜ ਸਾਰਿਆਂ ਨੂੰ ਇਹ ਬੇਨਤੀ ਆ ਵੀ ਆਪਾਂ ਸ਼ਰਧਾ ਨਾਲ ਇੱਥੇ ਆਈਏ ਜੀ ਇੱਕ ਦੇ ਜਿਹੜੇ ਟਰੈਕਟਰਾਂ ਦੇ ਸਪੀਕਰ ਲਾਏ ਬੜੇ ਬੜੇ ਉਹਨਾਂ ਲਾਈਏ ਮਾਣ ਇਹਦੇ ਘਰ ਗੁਰਬਾਣੀ ਚੱਲਦੀ ਆ ਆਪਾਂ ਉਹ ਸੁਣੀਏ ਜੀ ਜਿਵੇਂ ਆਪਾਂ ਸ਼ਰਧਾ ਨਾਲ ਐਤਵਾਰ ਵੀ ਇੱਥੇ ਬਹੁਤ ਵੱਡਾ ਸਮਾਗਮ ਹੁੰਦਾ ਜੀ ਜੀ ਵੈਸੇ ਵੀ ਸ਼ਿਦਾ ਸਿੰਘਾਂ ਦਾ ਮਤਲਬ ਬਹੁਤ ਇਤਿਹਾਸਿਕ ਜਗ੍ਹਾ ਏ ਹਾਂ ਪਟਾਕਿਆਂ ਵਾਲਾ ਜਾਂ ਸਪੀਕਰਾਂ ਵਾਲਾ ਕੋਈ ਹਲਾਤ ਨਹੀਂ ਹੋਣੇ ਚਾਹੀਦੇ ਬਾਕੀ ਪੁਸਤ ਦੇ ਬਹੁਤ ਪ੍ਰਬੰਧ ਹੈ ਜੇਕਰ ਫਿਰ ਵੀ ਕੋਈ ਕਰੂਗਾ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਵੀ ਲਿਆ ਜਾਊਗਾ ਤੁਹਾਡੇ ਸਮੇਤ ਕਿੰਨੇ ਥਾਣਿਆਂ ਦੇ ਮੁਖੀ ਜਿਹੜੇ ਆ ਇਸ ਜਗ੍ਹਾ ਤੇ ਜਿਹੜੇ ਆ ਉਹ ਤਾਇਨਾਤ ਰਹਿਣਗੇ ਸੱਤ ਥਾਣਿਆਂ ਦੇ ਮੁਖੀ ਜਿਹੜੇ ਬਤੌਰ ਐਸ ਐਚਓ ਆ ਦੋ ਤੇ ਐਸ ਐਚਓ ਸਾਹਿਬ ਮੇਰੇ ਨਾਲ ਹੀ ਖੜੇ ਜੀ ਜੀ ਡੀ ਐਸ ਪੀ ਸਾਹਿਬ ਵੀ ਇੱਥੋਂ ਗਏ ਸੱਤ ਥਾਣਿਆਂ ਦੇ ਐਸ ਐਚਓ ਲੱਗੇ ਆ ਜੀ ਚੌਕੀਨ ਚਾਰ ਸਹਿਬਾਨ ਲੱਗੇ ਆ 60 ਤੋਂ 70 ਬੰਦੇ ਸਾਡੇ ਜਿਹੜੇ ਹੋਰ ਗਸਤ ਪੈਟਰੋਲਿੰਗ ਅਲੱਗ-ਅਲੱਗ ਥਾਵਾਂ ਦੇ ਪਹਿਲਾਂ ਨਾਲੋਂ ਜ਼ਿਆਦਾ ਪ੍ਰਬੰਧ ਕੀਤਾ ਜੀ ਧੰਨਵਾਦ ਜੀ ਧੰਨਵਾਦ ਜੀ